ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੋਹਲਾ ਸਾਹਿਬ, ਵੀਰ ਸਰਬਜੀਤ ਸੱਬੇ ਹੋਣਾਂ ਦੇ ਕੋਲ ਆਏ ਹਾਂ ਦੋਸਤੋ। ਅੱਜ ਤੋਂ ਤਕਰੀਬਨ ਇੱਕ ਵੀਡੀਓ ਆਪਾਂ ਪਹਿਲਾਂ ਪਾਈ ਸੀ ਦੋਸਤੋ, 5-4 ਕੁ ਦਿਨ ਪਹਿਲਾਂ ਇਸ ਘਰੋਂ ਇੱਕ ਵਹਿੜ ਤੁਹਾਨੂੰ ਦਿਖਾਈ ਸੀਗੀ, ਬਹੁਤ ਖੂਬਸੂਰਤ ਚੰਗੇ ਮਿਲਕ ਰਿਕਾਰਡ ਵਾਲੀ ਵਹਿੜ ਸੀ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਦੋ ਦਿਖਾਉਣੇ ਆ। ਇੱਕ HF breed ਦੇ ਵਿੱਚ ਵਹਿੜ ਤੁਸੀਂ ਵੱਛੀ ਸਾਹਮਣੇ ਦੇਖ ਰਹੇ ਜੇ, ਸੈਕਿੰਡ ਟਾਈਮਰ, ਦੂਜਾ ਸੂਆ ਸੂਣ ਵਾਲੀ ਆ। ਇਸੇ ਨਾਲ ਨਾਲ ਦੋਸਤੋ ਇੱਕ ਬਹੁਤ ਪਿਆਰੀ ਚੰਗੀ ਝੋਟੀ, niliravi ਦੀ ਝੋਟੀ ਦਿਖਾਵਾਂਗੇ ਤੁਹਾਨੂੰ। ਇਹ ਮੂੰਹੋਂ ਦੰਦੀ ਪਿਓਰ ਦੋ ਦੰਦ ਝੋਟੀ ਆ, ਠੀਕ ਆ ਜੀ। ਦੋਂਦ ਦੇ ਬਰਾਬਰ ਕਰ ਗਈ ਆ। ਚੌਕ ਦਾ ਇੱਕ ਦੰਦ ਸੱਟਿਆ ਤੇ ਇੱਕ ਅਜੇ ਬਿਲਕੁਲ ਦੁੱਧ ਦੰਦ ਆ। ਪੂਰੀ ਤਸੱਲੀ ਦੇ ਨਾਲ ਮੂੰਹ ਫੜ ਕੇ, ਮੂੰਹ ਪੱਟ ਕੇ ਆਪਾਂ ਤਸੱਲੀ ਦੇ ਨਾਲ ਦੰਦ ਵੀ ਤੁਹਾਨੂੰ ਚੈੱਕ ਕਰਾ ਦਾਂਗੇ। ਉਹਨਾਂ ਸ਼ੌਕੀਨ ਵੀਰਾਂ ਦੇ ਲਈ ਤੋਹਫਾ ਆ ਜਿਹੜੇ ਦੋਸਤੋ ਵੀਰ ਕਾਫੀ ਸ਼ੌਂਕ ਰੱਖਦੇ ਆ, ਕਿਉਂਕਿ niliravi ਦੇ ਵਿੱਚ ਦੋਸਤੋ niliravi breed ਨੂੰ ਲੈ ਕੇ ਬਹੁਤ ਵੀਰ ਉਤਸ਼ਾਹਿਤ ਹੋਏ ਨੇ, ਠੀਕ ਆ ਜੀ। ਬਹੁਤ ਵੀਰ ਦਾ ਸੁਪਨਾ ਹੁੰਦਾ ਵੀ ਕੋਈ ਚੰਗਾ ਪਸ਼ੂ ਖਰੀਦੀਏ ਤੇ niliravi ਦੇ ਵਿੱਚ ਚੰਗੀ ਮਾਰਕਿੰਗ, ਚੰਗੀ ਬਲੱਡ ਲਾਈਨ ਦੀ ਕੋਈ ਸਾਨੂੰ ਝੋਟੀ ਮਿਲ ਜੇ। ਬਹੁਤ ਖੂਬਸੂਰਤ ਇਹ ਝੋਟੀ ਆਪਾਂ ਤੁਹਾਨੂੰ ਦਿਖਾਵਾਂਗੇ। ਦੋਂਦੀ ਝੋਟੀ ਆ ਤੇ ਪਹਿਲਾ ਸੂਆ ਪਲੂਣ ਝੋਟੀ ਨੇ ਸੂਣਾ, ਤਿਆਰੀ ਦੇ ਵਿੱਚ ਆ। ਬਾਕੀ ਪੂਰੀ ਡਿਟੇਲ ਵੀਰ ਸਰਬਜੀਤ ਤੋਂ ਲੈ ਲਾਂਗੇ। ਤੇ ਚੋਹਲਾ ਸਾਹਿਬ ਤੋਂ ਦੋਸਤੋ ਜਿਹੜੀ ਸੜਕ ਪਿੰਡ ਰਾਣੀਵਾਲਾ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਸਰਬਜੀਤ ਸਿੰਘ ਹੋਣਾਂ ਦਾ ਘਰ ਆ। ਨੰਬਰ ਵੈਸੇ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ, ਐਨੀ ਟਾਈਮ ਗੱਲਬਾਤ ਕਰੋ, ਠੀਕ ਆ ਜੀ। ਸੋ ਨਾਲ ਦੀ ਨਾਲ ਹੀ ਵੀਰ ਨੇ ਘਰੇ ਵੀ ਰੱਖਿਆ ਪਸ਼ੂ, ਡੇਅਰੀ ਦਾ ਵੀ ਕੰਮ ਆ ਖਾਸ ਤੌਰ ਤੇ, ਨਾਲ ਦੀ ਨਾਲ ਇੱਕ ਸੇਲ ਪਰਚੇਜ ਦਾ ਵੀ ਕੰਮ ਸ਼ੁਰੂ ਕੀਤਾ। ਆਓ ਕਰਦੇ ਹਾਂ ਗੱਲਬਾਤ। ਅੱਜ ਤਰੀਕ ਤੁਸੀਂ ਨੋਟ ਕਰ ਲਓ ਕਿਸਾਨ ਵੀਰੋ, 8 ਦਸੰਬਰ ਤੇ ਸਮਾਂ ਕੋਈ ਮਾਰਨਿੰਗ ਦੇ 11:30 ਵਜੇ ਦਾ, 12 ਕੁ ਵਜੇ ਦਾ ਸਮਾਂ ਹੈ। ਵੈਸੇ ਪਸ਼ੂ ਦੋ ਦਿਖਾਉਣੇ ਤੁਹਾਨੂੰ, ਦੋਨੋਂ ਗੱਭਣ ਤਿਆਰੀ ਦੇ ਵਿੱਚ ਆ। ਸੱਬੇ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਹੋਰ ਕੀ ਹਾਲ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ?
ਹਾਂਜੀ ਵਧੀਆ, ਚੜ੍ਹਦੀ ਕਲਾ ਜੀ।
ਅੱਛਾ ਵੀਰ ਸਰਬਜੀਤ, ਉੱਦਾਂ ਆਪਾਂ ਵਹਿੜ ਪਾਈ ਸੀ ਇੱਕ ਵੱਡੀ, ਹੋ ਗਈ ਸੀ ਸੇਲ ਵੀਰੇ?
ਹਾਂਜੀ ਵੱਡੀ ਹਾਂਜੀ ਹੋ ਗਈ ਸੀ।
ਠੀਕ ਹੈ ਜੀ, ਰਿਸਪੌਂਸ ਵਧੀਆ ਰਿਹਾ ਫਿਰ? ਚਲੋ ਕੋਈ ਭੈਣ ਭਰਾ।
ਹਾਂਜੀ ਬਹੁਤ ਵਧੀਆ ਰਿਹਾ, ਬਹੁਤ ਸੋਹਣਾ ਰਿਸਪੌਂਸ ਆਇਆ ਜੀ।
ਆ ਠੀਕ ਆ ਜੀ। ਅੱਛਾ, ਨਾਲ ਦੀ ਨਾਲ ਹੀ ਫਿਰ ਉਹ ਵਹਿੜ ਮੈਨੂੰ ਲੱਗਦਾ ਘਰੋਂ ਹੀ ਆਪਾਂ ਸੇਲ ਕੀਤੀ ਸੀ।
ਹਾਂਜੀ ਉਹ ਘਰੋਂ ਹੀ ਕੀਤੀ ਸੀ ਉਦਣ, ਤੇ ਹੁਣ ਇਹ ਦੋ ਆਪਾਂ ਨਗ ਜਿਹੜੇ ਲੈ ਕੇ ਆਏ।
ਆਹ ਐਨੀਮਲ ਹੀ ਖਰੀਦੇ ਆਪਾਂ ਅੱਗੋਂ, ਫਿਰ ਮਤਲਬ ਕਿ ਇੱਕ ਚਸਕਾ ਜਿਹਾ ਪੈ ਗਿਆ ਵੀ ਚੱਲ ਨਾਲ ਦੀ ਨਾਲ ਸੇਲ ਪਰਚੇਜ ਦਾ ਕੰਮ ਸ਼ੁਰੂ ਕਰ ਲਈ।
ਹਾਂਜੀ ਇਹ ਖਰੀਦੇ। ਹਾਂ ਨਾਲ ਨਾਲ ਮੈਂ ਚਲੋ ਥੋੜਾ ਥੋੜਾ ਸ਼ੁਰੂ ਕਰਦੇ ਹਾਂ ਜੀ। ਹਾਂਜੀ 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 ਸਾਫ ਸੁਥਰੇ ਦੋਵੇਂ ਵਧੀਆ ਨਗ, ਬਹੁਤ ਹੀ ਪਿਆਰੇ ਆ।
ਨਹੀਂ ਚਾਹੀਦਾ ਵੀਰੇ, ਐਨੀਮਲ ਵੈਸੇ ਸਾਫ ਸੁਥਰੇ ਤੁਸੀਂ ਲੈ ਕੇ ਆਉਂਦੇ ਹੋ, ਇਸੇ ਤਰ੍ਹਾਂ ਸਾਫ ਸੁਥਰੇ ਪਸ਼ੂ ਲੈ ਕੇ ਆਈਏ ਆਪਾਂ।
ਹਾਂਜੀ ਬਹੁਤ ਪਿਆਰੇ ਨਗ ਆ ਦੋਵੇਂ।
ਹਾਂ ਲਓ ਦੋਸਤੋ, ਪਹਿਲੇ ਨੰਬਰ ਤੇ ਝੋਟੀ ਆਪਾਂ ਤੁਹਾਨੂੰ ਦਿਖਾਉਣੇ ਆ, niliravi ਦੀ ਝੋਟੀ ਆ।
ਹਾਂਜੀ ਹਾਂ
ਸੋ ਵੱਛੀ ਵੀ ਦਿਖਾਵਾਂਗੇ, ਵੈੜ ਵੀ ਬਾ ਕਮਾਲ, ਬਹੁਤ ਖੂਬਸੂਰਤ ਚੰਗੀ ਵੱਛੀ ਆ। ਸੋ ਡੇਅਰੀ ਫਾਰਮਰ ਕਿਸੇ ਭਰਾ ਨੇ ਵੱਛੀ ਪਾਉਣੀ ਆ ਫਾਰਮ ਦੇ ਵਿੱਚ ਤੇ ਪਹਿਲ ਤੁਸੀਂ ਦੇ ਸਕਦੇ ਹੋ ਉਸ ਵੱਛੀ ਨੂੰ। ਸੋ ਸ਼ੁਰੂਆਤ ਆਪਾਂ ਇਸ ਝੋਟੀ ਤੋਂ ਕਰਾਂਗੇ ਪਹਿਲੇ ਨੰਬਰ ਤੋਂ। ਝੋਟੀ ਬੜੀ ਪਿਆਰੀ ਆ, ਇੱਕ ਵਾਰੀ ਪੂਰੀ ਮੈਂ ਦਿੱਖ ਦੁੱਖ ਤੁਹਾਨੂੰ ਇਹਦੀ ਦਿਖਾ ਦੇਣਾ, ਪੂਰਾ ਸਟਰਕਚਰ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ। ਆਹ ਕਰੋ ਚੈੱਕ ਜੀ, ਠੀਕ ਆ ਜੀ। ਪਲੀ ਪਲੀਤੀ ਝੋਟੀ ਆ, ਅਗਲੇ ਦੋਵੇਂ ਥਣ ਵਾਈਟ, ਮਗਰਲੇ ਬਲੈਕ ਥਣ ਆ। ਬਾਕੀ ਮਾਰਕਿੰਗ ਬਿਲਕੁਲ ਤੁਹਾਡੇ ਸਾਹਮਣੇ ਆ, ਮਗਰਲੇ ਅਗਲੇ ਪੈਰ ਪ੍ਰੋਪਰ ਜਿਹੜੇ ਹਵਾਨੇ ਚੱਡੇ ਦੇ ਉੱਪਰ ਦਾਗ ਨਿਸ਼ਾਨ, ਪੂਛ ਉੱਪਰ ਤੱਕ ਵਾਈਟ ਆ। ਤੇ ਆਹ ਫੇਸ ਕੁਆਲਿਟੀ ਆ, ਗਲਾਈ ਦੇ ਵਿੱਚ ਸਿੰਗ, ਅੱਖ ਬਿੱਲੀ ਮਣਕੀ ਆ, ਠੀਕ ਆ ਜੀ। ਆਹ ਦੇਖੋ, ਬਹੁਤ ਖੂਬਸੂਰਤੀ। ਆਹ ਦੇਖੋ ਜੀ, ਆਹ ਹਵਾਨਾ ਚੱਡਾ ਤੁਸੀਂ ਕਰੋ ਚੈੱਕ। ਵੰਡ ਆਪਸੀ ਥਣਾਂ ਦੀ ਬਾਕਮਾਲ, ਬਹੁਤ ਸੋਹਣੀ ਵਿਰਲ ਵੰਡ ਤੇ ਥਣ ਲੱਗਾ। ਤੇ ਉਹਨਾਂ ਭਰਾਵਾਂ ਨੇ ਦੋਸਤੋ ਸੌਦਾ ਕਰਨਾ ਜਿਹੜੇ ਵੀਰ ਸ਼ੌਂਕ ਰੱਖਦੇ ਆ ਵੀ niliravi ਦੀ ਮੱਝ ਚੰਗੀ ਝੋਟੀ ਖਰੀਦ ਕੇ। ਲੈ ਵੀ ਵੀਰ ਸਰਬਜੀਤ, ਇਹਦੀ ਆਪਾਂ ਸ਼ੁਰੂਆਤ ਕਰ ਲਈਏ, ਡਿਟੇਲ ਦੱਸ ਦਈਏ।
ਹਾਂਜੀ ਹਾਂਜੀ। ਇਹ ਹਾਂਜੀ, ਪਲੂਣ ਸੂੰਦੀ ਹੈ ਤੇ ਦੋ ਦੰਦ ਹੀ ਆਪਾਂ ਕਹਿ ਸਕਦੇ ਹਾਂ ਪਿਓਰ ਇਹਨੂੰ।
ਪਲੂਣ ਝੋਟੀ ਸੂੰਦੀ ਹੈ ਵੀਰੇ? ਵੀ ਦੋਂਦੀ ਆ। ਆ ਤੁਸੀਂ ਮੈਨੂੰ ਮੂੰਹ ਫੜ ਕੇ ਦਿਖਾਇਆ ਸੀ ਵੀ ਦੋਂਦ ਦੇ ਬਰਾਬਰ ਕਰ ਗਈ ਆ।
ਹਾਂਜੀ, ਦੋਂਦੀ ਹੈ। ਹਾਂਜੀ, ਦੋਂਦ ਦੇ ਬਰਾਬਰ ਕਰ ਗਈ ਹੈ।
ਠੀਕ ਆ ਜੀ, ਬੜੀ ਲਵੀ ਜੀ ਝੋਟੀ ਗਾਂ ਸੂਣ ਦੀ ਤਿਆਰੀ ਚ ਆ।
ਇਹ ਬਹੁਤ ਸੋਹਣੀ, ਬਹੁਤ ਪਿਆਰੀ ਝੋਟੀ ਹੈ ਰਾਜ ਵੀਰੇ।
ਬਾਕੀ ਸੇਵਾ ਦੇ ਨਾਲ ਇੱਥੋਂ ਤੱਕ ਪਸ਼ੂ ਪਹੁੰਚਦਾ ਵੀਰੇ।
ਹਾਂਜੀ ਹਾਂਜੀ ਹਾਂਜੀ, ਬੜੀ ਵਧੀਆ, ਮਤਲਬ ਸੇਵਾ ਦੇ ਨਾਲ ਇੰਨਾ ਬਹੁਤ ਤਿਆਰ ਹੁੰਦਾ ਜੀ।
ਹਾਂ, ਬੱਲੇ ਬੱਲੇ।
ਹਾਂਜੀ,
ਤਾਂ ਦੋਸਤੋ ਵੈਸੇ ਚੌਗੀਆਂ ਛਿੱਗੀਆਂ ਝੋਟੀਆਂ ਆਪਾਂ ਨਾਰਮਲ ਦੇਖਦੇ ਆ, ਕਈ ਵਾਰੀ ਵੀਰ ਸਰਬਜੀਤ ਜਵਾਨ ਵੀ ਝੋਟੀਆਂ ਹੋ ਜਾਂਦੀਆਂ ਫਿਰ ਸੂੰਦੀਆਂ ਪਹਿਲਾ ਸੂਆ ਪੁੱਜ ਭੱਜ ਕੇ।
ਜੋ ਫੇਰ ਸੁਣਦੀਆਂ। ਹਾਂਜੀ, ਦੋਂਦੀ ਝੋਟੀ ਸਵਾਉਣੀ ਬਹੁਤ ਹੀ ਔਖੀ ਹੈ ਰਾਜ ਵੀਰੇ। ਹਾਂ, ਬੜੀ।
ਆ ਬੜੀ ਬੜੀ ਚੰਗੀ ਸੇਵਾ, ਚੰਗੀ ਦੋਸਤੋ ਬਿਲਕੁਲ ਕੇਅਰ ਹੋਵੇ ਤੇ ਫੇਰ ਪਸ਼ੂ ਜਾ ਕੇ ਦੋਂਦੇ ਖੀਰੇ ਦੋਂਦੇ ਸੂੰਦੇ ਆ।
ਹਾਂ
ਝੋਟੀ ਦਾ ਪੂਰਾ ਸਟਰਕਚਰ ਤੁਸੀਂ ਚੈੱਕ ਕਰੋ, ਚੌੜਾ ਪਿੱਠ ਪੁੜਾ, ਸੋਹਣੀ ਹਾਈਟ ਲੈਂਥ, ਬਹੁਤ ਪਿਆਰੀ ਸੂਰਤ, ਠੀਕ ਆ ਜੀ। ਸੁਹੱਪਣ ਬਹੁਤ ਜ਼ਿਆਦਾ ਝੋਟੀ ਦੇ ਵਿੱਚ, ਅੱਖ ਬਿੱਲੀ ਮਣਕੀ ਆ, ਗੁਲਾਈ ਦੇ ਵਿੱਚ ਸਿੰਗ। ਆਹ ਦੇਖੋ ਜੀ। ਅੱਛਾ ਸਰਬਜੀਤ ਵੀਰੇ, ਇਹ ਬਾਪ ਵਾਲੇ ਪੱਖ ਤੋਂ ਕੋਈ ਪਤਾ ਤੁਹਾਨੂੰ ਵੀ ਕਿਹੜੇ ਬਾਪ ਦੀ ਹੋ ਸਕਦੀ?
ਹਾਂਜੀ, ਇਹ ਅਲਬਖਸ਼ ਦੀ ਹੈ ਜੀ ਆ।
ਇਹ ਸ਼ੋਰ ਅਲਬਖਸ਼ ਦੀ ਹੈ ਕਿ ਜਾਂ
ਹਾਂਜੀ, ਹੋਰ ਹੈ ਜੀ, DNA ਵੀ ਕਰਵਾ ਲੈ ਕੋਈ ਤਾਂ ਵੀ ਆਪਾਂ ਮਤਲਬ ਗਾਰੰਟੀ ਦੇਵਾਂਗੇ ਅਲਬਖਸ਼ ਦੀ ਹੈ। ਹਾਂਜੀ, DNA ਵੀ ਕਰਾ ਲੈ।
DNA ਵੀ ਕਰਾ ਲੇ ਬੇਸ਼ੱਕ ਵੀ।
ਹਾਂਜੀ,
ਲਓ ਵੀ ਭਰਾਵੋ, DNA ਵੀ ਕੋਈ ਵੀਰ ਟੈਸਟ ਕਰਾ ਸਕਦਾ, ਠੀਕ ਹੈ। ਬਲੱਡ ਸੈਂਪਲ ਲੈ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਇਹ ਅਲਬਖਸ਼ ਸਾਹਬ ਦੀ ਆਪ ਧੀ ਆ, ਠੀਕ ਆ ਜੀ। ਬਹੁਤ ਪਿਆਰੀ ਦੇਖਾ ਝੋਟੀ ਦੀ। ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਖੋਲ ਕੇ ਤੋੜ ਕੇ ਤਸੱਲੀ ਦੇ ਨਾਲ ਦਿਖਾਉਣੇ ਆ। ਬਾਕੀ ਥਣ ਥੁਣ ਬੜੀ ਸੋਹਣੀ ਵੰਡ ਵਿਰਲ ਦੇ ਉੱਪਰ ਲੱਗਾ, ਸੋਹਣਾ ਬਾਡੀ ਸਟਰਕਚਰ ਆ ਤੇ ਤਿਆਰੀ ਮੈਨੂੰ ਲੱਗਦਾ ਵੀਰ ਕੰਪਲੀਟ ਹੀ ਆ।
ਰਾਜਵੀਰ ਲੈ ਹੀ ਜਾਊ, ਹਫ਼ਤਾ ਤੋਂ 10 ਦਿਨ ਲੈ ਜਾਊਗੀ ਜੀ।
ਹਫਤਾ 10 ਦਿਨ,
ਹਾਂਜੀ, 10 ਦਿਨ ਮੰਨ ਕੇ ਚੱਲੋ ਜੀ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, ਹਫਤਾ 10 ਕੁ ਦਿਨ ਘੱਟੋ ਘੱਟ ਹਜੇ ਪਏ ਇਹਦੇ ਸੂਣ ਦੇ ਵਿੱਚ, ਠੀਕ ਆ ਜੀ। ਲਓ ਜੀ, ਲਾਜਵਾਬ ਆ, ਠੀਕ ਆ ਜੀ। ਮਾਰਕਿੰਗ ਨਿਸ਼ਾਨੀ ਲਾਜਵਾਬ, ਬਾਕੀ ਸੋਹਣਾ ਸਟਰਕਚਰ ਆ ਝੋਟੀ ਦਾ। ਸਰਬਜੀਤ ਵੀਰੇ, ਇੱਕ ਵਾਰੀ ਥੋੜਾ ਜਿਹਾ ਇਹਨੂੰ ਆਪਾਂ ਤੋੜ ਕੇ ਦਿਖਾਈਏ ਵੀਰਾਂ ਨੂੰ।
ਹਾਂਜੀ ਹਾਂਜੀ ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ। ਸੋ ਪਹਿਲਣ ਝੋਟੀ ਆ, ਕਿਸੇ ਭਰਾ ਨੇ ਦੋਸਤੋ ਸ਼ੌਂਕ ਪਗਾਉਣਾ ਹੈ, ਅੱਗੇ ਨਸਲ ਬਰੀਡ ਤੇ ਕੰਮ ਕਰਨਾ, ਇੱਥੋਂ ਇੱਕ ਚੰਗੀ ਸ਼ੁਰੂਆਤ ਆਪਾਂ ਕਰ ਸਕਦੇ ਆ। ਚੰਗੇ ਬੁੱਲ ਦੀ ਧੀ ਆ ਅਲਬਖਸ਼ ਸਾਨ ਵੀ, ਬੈਕਗ੍ਰਾਉਂਡ ਸਾਰੇ ਭਰਾਵਾਂ ਨੂੰ ਪਤਾ, ਬਹੁਤ ਵਧੀਆ ਚੰਗੀ ਬੈਕਗ੍ਰਾਉਂਡ ਆ ਅਲਬਖਸ਼ ਸਾਨ ਦੀ। ਹਵਾਨੇ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਸੁਥਰੀ ਆ, ਪੱਧਰ ਲੇਵੇ ਦੀ ਆ। ਬਾਕੀ ਥਣ ਪੂਰਾ ਮੁੱਠੀ ਵਾਲਾ, ਠੀਕ ਆ ਜੀ। ਹੱਥੀ ਚਵਾਈ ਵਾਲਾ ਬਿਲਕੁਲ ਥਣ ਝੋਟੀ ਨੇ ਕੱਢਿਆ ਤੇ ਚੌੜਾ ਪਿੱਠ ਪੁੜਾ, ਬਾਕੀ ਸ਼ਾਈਨਿੰਗ ਸ਼ੂਨਿੰਗ ਬਹੁਤ ਜ਼ਿਆਦੀ ਆ, ਠੀਕ ਆ। ਬਹੁਤ ਖੂਬਸੂਰਤ ਚੰਗੀ ਝੋਟੀ ਆ ਵੀ ਕਿਸੇ ਪਾਸਿਓਂ ਵਾਂਝੀ ਨਹੀਂ ਗੀ, ਠੀਕ ਆ ਜੀ, ਸਾਰੇ ਪਾਸਿਓਂ ਪੂਰੀ ਆ। ਆ ਦੇਖੋ, ਤਾਂ ਨਾਲ ਦੀ ਨਾਲ ਹੀ ਆਪਾਂ ਦੋਸਤੋ ਤੁਹਾਨੂੰ ਮੂੰਹ ਫੜ ਕੇ ਬੇਸ਼ੱਕ ਥੋੜਾ ਦਿਖਾਉਣ ਦੀ ਕੋਸ਼ਿਸ਼ ਵੀ ਕਰਾਂਗੇ।
ਹਾਂਜੀ
ਵੀਰ ਸਰਬਜੀਤ ਵੇਖ ਲਈ ਜੇਕਰ।
ਹਾਂਜੀ, ਆ ਲਓ। ਹਾਂਜੀ ਹਾਂਜੀ
ਆਹ ਦੇਖੋ। ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰੇ। ਲਓ ਜੀ, ਠੀਕ ਆ। ਸੋ ਆਹ ਝੋਟੀ ਆ ਦੋਸਤੋ, ਆਹ ਬਾਡੀ ਸਟਰਕਚਰ ਆ ਝੋਟੀ ਦਾ। ਸੋ ਪਹਿਲਣ ਝੋਟੀ ਨੇ ਸੂਣਾ, ਠੀਕ ਆ ਜੀ। ਬਹੁਤ ਜ਼ਿਆਦਾ ਖੂਬਸੂਰਤੀ ਆ, ਚੰਗੀ ਠੰਡੀ ਧੀਰੀ ਆ, ਠੀਕ ਆ ਜੀ।
ਮਤਲਬ ਬਹੁਤ ਠੰਡੀ ਧੀਰੀ ਹੈ। ਆਹ ਵੇਖੋ, ਕੋਈ ਚੱਕਰ ਨਹੀਂ, ਤੇ ਝੋਟੀਆਂ ਆਮ ਤੌਰ ਤੇ ਇਦਾਂ ਬਹਾਨੇ ਨੂੰ ਹੱਥ ਵੀ ਨਹੀਂ ਲਾਉਂਦੇ।
ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਨਾਲੇ niliravi ਫਿਰ ਵੀਰ ਆਪਾਂ ਕਿਹਨੂੰ ਆਖਾਂਗੇ, ਠੀਕ ਹੈ?
ਹਾਂਜੀ ਹਾਂਜੀ।
ਜੇ ਐਡੀ ਠੰਡੀ ਧੀਰੀ ਵੀ ਸੀਲ ਸਾਊ ਨਾ ਹੋਈ, ਫਿਰ niliravi ਨਾ ਹੋਈ।
ਹਾਂਜੀ।
ਬਾਕੀ ਆਹ ਸਿੰਗ ਦੀ ਬਣਤਰ ਆ, ਠੀਕ ਹੈ ਜੀ। ਸੋ ਜਿੰਨੀ ਆ ਪ੍ਰੋਪਰ ਤੁਸੀਂ ਇੱਕ ਵਾਰੀ ਆਪਣੀ ਨਿਗਾਹ ਦੇ ਵਿੱਚੋਂ ਕੱਢ ਲਿਓ, ਇੱਕ ਵਾਰੀ ਦੋ ਵਾਰੀ ਵੀਡੀਓ ਨੂੰ ਅੱਗੇ ਪਿੱਛੇ ਕਰਕੇ ਦੇਖ ਲਿਓ, ਠੀਕ ਆ ਜੀ। ਉਸ ਤੋਂ ਬਾਅਦ ਤੁਸੀਂ ਬੇਸ਼ੱਕ ਓਨਰ ਮਾਲਕ ਦੇ ਨਾਲ ਸੌਦਾ ਕਰਨਾ ਹੁੰਦਾ। ਲੈ ਵੀ ਸਰਬਜੀਤ ਵੀਰੇ, ਇੱਕ ਡਿਮਾਂਡ ਹੁੰਦੀ ਆ, ਆਪਾਂ ਪਸ਼ੂ ਸੇਲ ਕਰਦੇ ਆ, ਕੀ ਮੁੱਲ ਕਰਦੇ ਆ ਇਹਦਾ?
ਇਹ ਡਿਮਾਂਡ ਤਾਂ ਰਾਜਵੀਰ ਦੀ ਇੱਕ ਆਪਾਂ 35 ਕਰਦੇ ਆ।
ਜੀ।
ਤੇ ਉਹ ਤੋਂ ਮਾਣ ਤਾਨ ਜ਼ਰੂਰ ਕਰਾਂਗੇ ਸਾਰੇ ਹਾਏ ਗਏ ਵੀ ਦਾ ਪੂਰਾ ਜਿੰਨਾ ਵੀ ਆਪਾਂ ਕਰ ਸਕਾਂਗੇ।
ਠੀਕ ਹੈ ਜੀ, 35 ਚੋਂ।
ਹਾਂਜੀ, 35 ਚੋਂ ਮਾਣ ਤਾਨ ਕਰਾਂਗੇ।
ਠੀਕ ਹੈ ਵੀਰੇ। ਲਓ ਵੀ 35,000 ਦੇ ਵਿੱਚੋਂ ਦੋਸਤੋ ਵੀਰਾਂ ਦਾ ਮਾਣ ਤਾਨ ਕਰਾਂਗੇ। 1,35,000 ਦੀ ਡਿਮਾਂਡ ਆ, ਲੈਣ ਦੇਣਾ, ਠੀਕ ਆ ਜੀ। ਉਹਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ, ਮੌਕੇ ਤੇ ਮਾਣ ਤਾਨ ਹੋ ਜਾਊਗਾ।
ਹਾਂਜੀ, ਕੋਈ ਨਹੀਂ, ਇਹਦੇ ਕਰ ਦਾਂਗੇ ਮਾਣ ਤਾਨ ਜਿੰਨਾ ਮਤਲਬ ਹੋ ਸਕਿਆ ਵੱਧ ਤੋਂ ਵੱਧ ਕਰ ਦਾਂਗੇ।
ਸੋ ਕੋਈ ਭਰਾ ਸੰਪਰਕ ਕਰ ਲੇ। ਆ ਵੀ ਕਰ ਦਿਓ ਖੁੱਲਾ ਵੀ ਜਿੰਨਾ ਵੀ ਕੋਈ ਸ਼ੌਂਕੀ ਵੀਰ ਆਪਣਾ ਆਉਂਦਾ, ਠੀਕ ਆ ਜੀ।
ਹਾਂਜੀ, ਖੁੱਲ੍ਹਾ। ਹਾਂਜੀ, ਕਰਾਂਗੇ ਜ਼ਰੂਰ।
ਤੇ ਲਓ ਵੀ ਭਰਾਵੋ, ਇਹ ਝੋਟੀ ਆਪਾਂ ਜਿਹੜੀ ਤੁਹਾਨੂੰ ਦਿਖਾਤੀ ਆ, ਠੀਕ ਆ ਜੀ। ਸੋ ਪਸੰਦ ਆਈ ਹੋਊਗੀ, ਠੀਕ ਆ ਜੀ। ਬਾਕੀ ਮੇਰਾ ਵੀਰ ਇੱਥੇ ਆਣ ਕੇ ਆਪਣੀ ਨਰਖ ਪਰਖਾ ਤੁਸੀਂ ਕਰ ਲਿਓ, ਟਿੱਪ ਤੋਂ ਪਾ ਕੇ ਆਪਣਾ ਉਹ ਕ੍ਰਾਈਟੇਰੀਆ ਜਿਹੜਾ ਪੂਰਾ ਕਰ ਲਿਓ, ਠੀਕ ਆ ਜੀ। ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਆਪਣੇ ਕੋਲ ਬਹੁਤ ਖੂਬਸੂਰਤ ਦੋਸਤੋ ਇੱਕ ਵੱਛੀ, ਠੀਕ ਆ ਜੀ, ਵਹਿੜ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ, ਇੱਕ ਬੜੀ ਖੂਬਸੂਰਤ ਵਹਿੜ ਆ।
ਕੱਦ ਬੁੱਤ ਵਾਲੀ ਆ, ਵੱਡਾ ਕੱਦ ਕਾਠ ਆ। ਸੋ ਫਾਰਮ ਵਾਲੀਆਂ ਵਹਿੜਾਂ ਜਿੱਦਾਂ ਆਪਾਂ ਦੇਖਦੇ ਆ। ਤੇ ਸਰਬਜੀਤ ਵੀਰੇ ਦਾ ਸੂਆ ਕਿੰਨਵਾਂ?
ਇਹ ਦੂਜਾ, ਪਿਓਰ ਦੂਜਾ ਰਾਜਵੀਰ।
ਪਿਓਰ ਦੂਜਾ ਸੂਆ ਜੀ।
ਹਾਂਜੀ।
ਲਓ ਦੋਸਤੋ, ਦੂਜਾ ਸੂਆ ਕਰਮ ਵਾਲੀ ਸੂਣ ਵਾਲੀ ਆ। ਬਾਕੀ ਥਣ ਥੁਣ ਬਹੁਤ ਜ਼ਿਆਦਾ ਵਧੀਆ, ਠੀਕ ਹੈ ਜੀ, ਮੋਟੇ ਥਣ ਆ।
ਰੁੱਗ ਰੁੱਗ ਦੇ ਥਣ ਲੱਗੇ ਰਾਜਵੀਰ।
ਤੇ ਇਹਦੀ ਸਰਬਜੀਤ ਵੀਰੇ ਡਿਟੇਲ ਕੀ ਆ? ਦੂਜਾ ਸੂਆ, ਦਿਨ ਕਿੰਨੇ ਕੁ ਲੈ ਜੂ?
ਦਿਨ ਇਹ ਅਜੇ ਲੈ ਜੂਗੀ 15 ਮਿੰਟ ਲੱਗਦੇ।
15 ਕੁ ਦਿਨ ਘੱਟੋ ਘੱਟ।
ਹਾਂਜੀ ਹਾਂਜੀ, 14-15 ਦਿਨਾਂ ਤੱਕ ਦਿਨ ਪੂਰੇ ਹੁੰਦੇ ਆ। ਚਲੋ ਉੱਤੇ ਥੱਲੇ ਥੋੜਾ ਬਹੁਤਾ ਗੀਰਾ ਡੰਗਰ ਕਰ ਜਾਂਦਾ ਤੇ ਦਿਨ ਅਜੇ 15 ਵੈਸੇ ਲੈਂਦੀ।
ਹਾਂ, ਬਾਕੀ ਹਵਾਨਾ ਲੇਵਾ ਬੜਾ ਫਿਕਸ ਕੰਪੈਕਟ ਆਰਡਰ ਆ।
ਹਾਂ, ਬਹੁਤ ਵਧੀਆ, ਚਾਰੇ ਥਣ ਵੀ ਰੁੱਗ ਰੁੱਗ ਦੇ ਲੱਗੇ ਹੋਏ ਹੱਥੀਂ ਚਵਾਈ ਵਾਲੇ।
ਹਾਂ, ਤੇ ਪਹਿਲੇ ਸੂਏ ਵੀਰ ਕਿੰਨਾ ਕੁ ਦੁੱਧ ਚਵਾ ਗਈ, ਕੋਈ ਆਈਡੀਆ
ਹਾਂਜੀ। ਪਹਿਲੇ 27 ਕਿਲੋ ਚਵਾਇਆ ਇਹਨੇ।
ਵੀ ਜੋ ਦੱਸਿਆ ਬੈਕਗ੍ਰਾਉਂਡ ਇਹਦੀ?
ਹਾਂਜੀ, ਗਰੰਟੀ ਵਾਲਾ। ਹਾਂਜੀ, 30 ਪਲੱਸ ਕਰੂਗੀ ਰਾਜੂ ਵੀਰੇ, 30 ਪਲੱਸ ਜਾਊਗੀ ਯਾਰ ਕੀ ਗਰੰਟੀ ਨਾਲ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਅੱਛਾ, ਕਈ ਵਾਰ ਵੀਰ ਸਰਬਜੀਤ ਚੰਗੇ ਫਾਰਮਾਂ ਦੇ ਵਿੱਚੋਂ ਵਹਿੜਾਂ ਆਉਂਦੀਆਂ, ਉੱਥੇ ਕੀ ਹੁੰਦਾ ਵੀ ਨਾਰਮਲੀ ਚਲੋ ਚੰਗੇ ਟੀਕੇ, ਚੰਗੀ AI, ਚੰਗਾ ਸੀਮਨ ਰਖਵਾਉਂਦੇ ਆ ਵੀਰ ਮਹਿੰਗੇ ਤੋਂ ਮਹਿੰਗਾ, ਮਤਲਬ ਕਿ ਚੰਗੇ ਘਰੋਂ ਆਈ ਆ ਵੀ ਜਿੱਥੇ ਕੋਈ ਚੰਗੀਆਂ ਵਹਿੜਾਂ ਦੀ ਵੀਰਾਂ ਨੂੰ ਨੌਲੇਜ ਸੀ, ਜਿੱਥੇ ਟੀਕਾ ਟੂਕਾ ਚੰਗਾ ਭਰਿਆ ਹੋਊਗਾ।
ਹਾਂਜੀ ਹਾਂ ਹਾਂਜੀ ਹਾਂਜੀ, ਵਧੀਆ ਫਾਰਮ ਦੇ ਵਿੱਚੋਂ ਆਈ ਹੈ ਜੀ। ਹਾਂਜੀ ਹਾਂ, ਬਹੁਤ ਸੋਹਣੀ।
ਠੀਕ ਆ ਜੀ। ਤਾਂ ਦੋਸਤੋ ਵਹਿੜ ਦੀ ਇੱਕ ਵਾਰੀ ਤੁਸੀਂ ਲੈਂਥ ਕਰੋ ਚੈੱਕ, ਲੰਬਾਈ ਕਰੋ ਚੈੱਕ, ਉਚਾਈ ਕਰੋ ਚੈੱਕ, ਸੋਹਣਾ ਕੱਦ ਕਾਠ, ਸੈਕਿੰਡ ਟਾਈਮਰ ਆ।
ਬਾਈ ਹਾਂ,
ਤੇ ਮੂੰਹੋਂ ਦੰਦੀ ਕਿਵੇਂ ਸੀ?
ਇਹ ਮੂੰਹੋਂ ਇਹ ਛਿੱਗੀ ਆ, ਇਹ ਅਜੇ ਕੰਨੀਆਂ ਬਰਾਬਰ ਨਹੀਂ ਕੀਤੀਆਂ ਇਹਨੇ।
ਠੀਕ ਬਰਾਬਰ ਚੱਕੀਆਂ ਆਇਆ ਪਰ ਬਰਾਬਰ ਨਹੀਂ ਕੀਤੇ।
ਹਾਂਜੀ, ਚੱਕੀਆਂ ਵਾਂ ਬਰਾਬਰ ਨਹੀਂ ਕੀਤੀਆਂ। ਹਾਂਜੀ,
ਠੀਕ ਹੈ ਵੀਰੇ। ਲਓ ਵੀ ਭਰਾਵੋ, ਠੀਕ ਹੈ ਜੀ। ਆ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਥਣ ਦਿਖਾ ਦਈਏ। ਆਹ ਦੇਖੋ, ਸੋ ਮੋਟੇ ਗੁੱਲ ਥਣ ਆ ਦੋਸਤੋ, ਠੀਕ ਆ ਜੀ, ਜਿਵੇਂ ਆਪਾਂ ਇੱਕ ਮੋਟਾਈ ਦੇ ਵਿੱਚ ਥਣ ਵੇਖਦੇ ਆ, ਮੋਟਾ ਥਣ ਆ ਤੇ ਰੁੱਗ ਰੁੱਗ ਦਾ ਥਣ ਆ। ਇਹ ਨਹੀਂ ਹੈਗਾ ਕਿ ਮੇਰਾ ਵੀਰ ਕੋਈ ਚੂੰਡੀਆਂ ਨਾਲ ਜਾਂ ਪੋਟਿਆਂ ਨਾਲ ਚਵਾਈ ਕਰਦਾ ਫਿਰ, ਠੀਕ ਆ ਜੀ, ਤੇ ਕੋਈ ਦਿੱਕਤ ਆਵੇ। ਪੂਰਾ ਹੱਥੀ ਮੁੱਠੀ ਵਾਲਾ ਥਣ ਆ। ਸੋ ਚਾਰੇ ਥਣ ਦੀ ਸਪੇਸ ਵੰਡ ਚੰਗੀ ਆ, ਠੀਕ ਆ ਜੀ, ਤੇ ਪੂਰਾ ਲੰਬਾ ਥਣ ਆ। ਤੇ 10 ਤੋਂ 15 ਕੁ ਦਿਨ ਆਈਡੀਆ ਵੀਰ ਦੱਸਣ ਡਿਆ ਵੀ ਅਜੇ 10 ਤੋਂ 15 ਕੁ ਦਿਨ ਲੈਂਦੀ ਆ।
ਵੈੜ ਆਪ ਹੀ ਦੱਸਦੀ ਰਾਜ ਵੀਰੇ ਵੀ ਚੰਗੀ ਸੀਮਨ ਦੀ, ਬਹੁਤ ਵਧੀਆ ਸੀਮਨ ਦੀ ਵੈੜ।
ਹਾਂ, ਚੰਗੀ ਆ।
ਹਾਂਜੀ।
ਸੋ ਅਡਰ ਉਡਰ ਤੋਂ ਲੱਗਣ ਡਿਆ ਵੀ ਖੁੱਚਾਂ ਤੋਂ ਕਿੰਨਾ ਜ਼ਿਆਦਾ ਉੱਪਰ ਹਵਾਨਾ ਚੱਡਾ।
ਹਾਂ, ਬਹੁਤ ਜ਼ਿਆਦਾ ਪੂਰਾ ਕੰਪੈਕਟ ਅਡਰ ਜਿਹਨੂੰ ਕਹਿੰਦੇ, ਫਿਕਸ ਵਾਨਾ।
ਹਾਂ, ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਠੀਕ ਆ ਜੀ, ਪੂਰਾ ਬਾਡੀ ਸਟਰਕਚਰ ਤੁਸੀਂ ਚੈੱਕ ਕਰੋ। ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਚੰਗੀ ਆ, ਬਿਲਕੁਲ ਛੋਟਾ ਫੇਸ, ਛੋਟੇ ਕੰਨ, ਠੀਕ ਆ ਜੀ, ਬਹੁਤ ਵਧੀਆ। ਸੋ ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਈਏ, ਆਹ ਕਰੋ ਚੈੱਕ। ਠੀਕ ਆ, ਜਾਓ ਵੀਰੇ ਸਰਬਜੀਤ, ਗੇੜਾ ਕਢਾ ਦਈਏ, ਤੋਰ ਦੇ ਅੱਜ ਨੂੰ ਲੰਬਾ।
ਹਾਂਜੀ, ਖੋਲ ਕੇ ਗੇੜਾ ਕਢਾ।
ਲਓ ਵੀ ਭਰਾਵੋ, ਵੱਛੀ ਚੰਗੀ ਆ, ਵੈੜ ਚੰਗੀ ਆ, ਠੀਕ ਆ ਜੀ। ਸੈਕੰਡ ਸੂਆ ਇਸ ਵੈੜ ਨੇ ਸੂਣਾ। ਸੋ ਤਿਆਰੀ ਕਰਮ ਵਾਲੀ ਤੁਸੀਂ ਵੇਖ ਸਕਦੇ ਜੇ ਵੀ ਹਜੇ ਢਿੱਲ ਢੁੱਲ ਕਾਫੀ ਆ ਹਵਾਨੇ ਚੱਡੇ 'ਚ, ਤੇ ਤਿਆਰੀ ਕਰਦੀ ਆਉਂਦੀ ਆ, ਠੀਕ ਆ ਜੀ। ਠੀਕ ਆ ਜੀ, ਮੋੜ ਲਈਏ।
ਧੰਨਵਾਦ।
ਲਓ ਜੀ, ਬਾ ਕਮਾਲ ਆ, ਠੀਕ ਆ ਜੀ, ਬਹੁਤ ਖੂਬਸੂਰਤ ਹਵਾਨਾ ਲੇਵਾ। ਸੋ ਕੰਪੈਕਟ ਅਡਰ, ਸੋਹਣਾ ਸਟਰਕਚਰ, ਉੱਪਰੋਂ ਬਿਲਕੁਲ ਸਟ੍ਰੇਟ, ਸੋ ਸ਼ਾਈਨਿੰਗ ਕਾਫੀ ਜ਼ਿਆਦੀ, ਸੋ ਚਮਕ ਦਮਕ ਪੂਰੀ ਆ ਵੈੜ ਦੇ ਵਿੱਚ, ਠੀਕ ਆ ਜੀ। ਸੋ ਨਾਲ ਦੀ ਨਾਲ ਸਰਬਜੀਤ ਹੈ ਨਵਾਂ ਅੰਗ ਆ ਬਿਲਕੁਲ, ਕੋਈ ਇਹ ਨਹੀਂ ਵੀ ਗੱਲ ਵੀ ਜ਼ਿਆਦਾ ਮਤਲਬ ਕਿ ਆਪਾਂ ਕਹਿ ਲਈਏ ਵੀ ਸੂਵਿਆਂ ਚ ਵੈੜ ਤੇ ਦੂਜਾ ਸੂਆ ਗਾਂ ਇਹਨੇ ਕਰਮ ਵਾਲੀ ਨੇ ਜ਼ੋਰ ਵਿਖਾਉਣਾ ਆਪਦਾ।
ਹਾਂਜੀ, ਬਿਲਕੁਲ ਨਵਾਂ ਅੰਗ ਹੈ। ਨਹੀਂ ਨਹੀਂ ਰਾਜ ਵੀਰੇ, ਬਿਲਕੁਲ ਹਾਂਜੀ। ਹਾਂਜੀ, ਇਹ ਤੇ ਦੰਦਾਂ ਤੋਂ ਵੀ ਦੱਸ ਰਹੀ ਹੈ ਵੀ ਬਿਲਕੁਲ ਨਵੀਂ ਵੈੜ।
ਸਹੀ ਆ ਵੀ।
ਹਾਂਜੀ।
ਤੇ ਇਹਦਾ ਫਿਰ ਸਰਬਜੀਤ ਕੀ ਮੰਗ, ਕੀ ਡਿਮਾਂਡ ਕਰਤੀ ਫਿਰ?
ਇਹ ਰਾਜ ਵੀਰੇ ਜਿੱਦਾਂ ਦੀ ਵੈੜ ਮੰਨ ਲਓ, ਪੂਰਾ ਕੱਦ ਕਾਠ, ਕਿਸੇ ਬੰਨੋਂ ਮਤਲਬ ਕਮੀ ਨਹੀਂ ਹੈਗੀ।
ਹਾਂਜੀ ਹਾਂਜੀ,
ਜੇ ਸੀਮਨ ਦੀ ਵੀ ਗੱਲ ਕਰੀਏ, ਚੰਗੇ ਸੀਮਨ ਦੀ ਆ।
ਆ ਬਿਲਕੁਲ ਜੀ,
ਤੇ ਆਪਾਂ ਇਹਦੀ ਡਿਮਾਂਡ ਤੇ ਉਦਾਂ ਕਰਦੇ 1.25, 1.25 ਲੱਖ ਦੀ।
ਇੱਕ 1.25 ਲੱਖ ਜੀ।
ਹਾਂਜੀ, ਤੇ ਉਹ ਚ ਮਾਣ ਤਾਨ ਕਰਾਂਗੇ ਖੁੱਲਾ।
ਵੀ ਹਾਂ ਨਾ ਕਿੱਥੋਂ ਕੁ ਤੱਕ ਹੋ ਜਾਊਗੀ ਵੀ ਐਂਡ ਤੋਂ ਐਂਡ, ਜਿੱਥੇ ਆਪਾਂ ਆਪਣੇ ਭੈਣ ਭਰਾਵਾਂ ਨੂੰ ਜ਼ਿਆਦਾ ਟੱਕਰ ਮਾਰਨ ਵਾਲੀ ਗੱਲ ਨਹੀਂ ਵੀ ਇੱਥੇ ਸੌਦਾ ਆਉਣ ਤੇ ਕਰਨ।
ਹਾਂ, 1.20 ਦੀ ਰਾਜ ਵੀਰੇ।
1.20 ਦੀ।
ਹਾਂਜੀ, ਤੇ ਬਾਕੀ ਥੋੜਾ ਬਹੁਤਾ ਕਸਰ ਜੇ ਆਪਾਂ ਕੱਢ ਲਾਂਗੇ ਵਿੱਚੋਂ।
ਠੀਕ ਹੈ,
ਹਾਂ, ਮਤਲਬ ਬਹੁਤੀ।
ਠੀਕ ਹੈ ਜੀ। ਲਓ ਦੋਸਤੋ, ਆ ਜਾਓ ਭਰਾ ਤੁਹਾਨੂੰ ਮਾਲ ਦੇ ਦਊਗਾ, ਠੀਕ ਹੈ ਜੀ, ਮਾਲ ਸਾਫ ਸੁਥਰਾ ਖਰੀਦਦਾ।
ਹਾਂਜੀ
ਬਾਕੀ ਮੇਰੇ ਵੀਰੋ ਮਾਲ ਦਾ ਹੀ ਮੁੱਲ ਪੈਣਾ, ਜੇ ਚੰਗਾ ਪਸ਼ੂ ਆਪਾਂ ਖਰੀਦਦੇ ਆ, ਠੀਕ ਹੈ ਜੀ, ਤੇ ਉਸ ਅਕੋਰਡਿੰਗ ਆਪਾਂ ਨੂੰ ਜਿਹੜਾ ਰੇਟ ਭਰਨਾ ਪੈਂਦਾ, ਠੀਕ ਆ। ਤੇ ਦੋਵੇਂ ਅੱਜ ਐਨੀਮਲ ਜਿਹੜੇ ਫੋਰ ਸੇਲ ਆ, ਤੇ ਰੇਟ ਤੁਹਾਨੂੰ ਆਪਾਂ ਵਿੱਚ ਮੈਂਸ਼ਨ ਕਰ ਦਿੱਤਾ। ਥਣ ਦੇ ਵਾਲੇ ਪਾਸਿਓਂ ਤਸੱਲੀ ਨਾਲ ਦਿਖਾਤੀ ਆ। ਡਿਜ਼ਾਈਨ ਡਿਜ਼ੂਨ ਬੜਾ ਵਧੀਆ, ਠੀਕ ਆ, ਫੈਸ਼ਨ ਫੂਸ਼ਨ ਬਹੁਤ ਆ ਵੈੜ ਦਾ। ਤੇ ਮੇਰਾ ਵੀਰ ਅੱਗੇ ਤੁਸੀਂ ਸੰਪਰਕ ਕਰ ਲਿਓ। 1.25 ਲੱਖ ਇਹਦੀ ਡਿਮਾਂਡ, 1,20,000 ਦੀ ਇਹ ਤੁਹਾਨੂੰ ਮਿਲ ਜੂਗੀ। ਆਹ ਫੇਸ ਕੁਆਲਿਟੀ ਆ, ਬਾਕੀ ਆਹ ਬਾਡੀ ਸਟਰਕਚਰ ਜਿਹੜਾ ਪ੍ਰੋਪਰ ਤੁਹਾਨੂੰ ਆਪਾਂ ਦਿਖਾ ਦਿੱਤਾ। ਤੇ ਇਹ ਦੋ ਹੀ ਨਗ ਨੇ ਅੱਜ, ਵੀਰ ਸਰਬਜੀਤ ਸਿੰਘ ਹੁਣਾਂ ਦੇ ਕੋਲ। ਤੇ ਦੋਵੇਂ ਐਨੀਮਲ ਦੋਸਤੋ ਬੜੇ ਖੂਬਸੂਰਤ ਆ, ਚੰਗੇ ਆ। ਜੇਕਰ ਆਪਾਂ ਇੱਧਰ ਝੋਟੀ ਤੁਹਾਨੂੰ ਦਿਖਾਈ ਸੀ, ਝੋਟੀ ਬਹੁਤ ਬਾਕਮਾਲ ਦੀ ਆ। ਸੋ niliravi ਅੰਗ ਦੇ ਵਿੱਚ ਆ। ਤੇ ਸਰਬਜੀਤ, ਇਹ ਦੋਵੇਂ ਅੱਜ ਐਨੀਮਲ ਵਿਕਾਊ ਆ?
ਹਾਂਜੀ, ਦੋ ਹੀ ਆ ਰਾਜਵੀਰ ਅੱਜ ਆਪਣੇ ਕੋਲ।
ਠੀਕ ਹੈ ਵੀਰੇ, ਇੱਕ ਆਪਣੇ ਨੰਬਰ ਜ਼ਰੂਰ ਕਰ ਦਈਏ ਸਾਂਝੇ।
ਹਾਂਜੀ ਹਾਂਜੀ, 88728 48324, 88728 48324।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਇਹ ਸਨ ਵੀਰ ਸਰਬਜੀਤ, ਪਿੰਡ ਚੋਹਲਾ ਸਾਹਿਬ ਤੁਸੀਂ ਵਿਜ਼ਿਟ ਕਰਨੀ ਆ। ਸੋ ਰਾਣੀ ਵਾਲੇ ਨੂੰ ਦੋਸਤੋ ਸੜਕ ਜਾਂਦੀ ਹੈ ਇੱਥੋਂ ਸਿੱਧੀ, ਤੁਸੀਂ ਟਰਨ ਲੈ ਸਕਦੇ ਜੇ। ਬਾਹਰ ਬਾਈਕਾਂ, ਬਾਹਰ ਹਵੇਲੀਆਂ ਨੇ ਵੀਰ ਹੋਣਾਂ ਦੀਆਂ ਪੈਲੀਆਂ 'ਚ। ਤੇ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।